ਕਿਸਾਨ ਮੇਲੇ Malout ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਧਰੋਂ ਕਾਰਾਂ ਦੀ ਪਾਰਕਿੰਗ ਤੋਂ ਸ਼ੁਰੂ ਹੋ ਜਾਂਦਾ ਮੇਲਾ ਤੇ ਨਾਲ ਨਾਲ ਮਲੇਰਕੋਟਲੇ ਵਾਲਿਆਂ ਦੀਆਂ ਨਰਸਰੀਆਂ। ਤੇ ਜਦੋਂ ਸ਼ੁਰੂ ਹੁੰਦਾ, ਆਹ ਮੇਨ ਗੇਟ ਹੈ ਜੀ ਜਿੱਥੋਂ ਐਂਟਰੈਂਸ ਹੈ। ਤੇ ਦੱਸ ਦਈਏ ਲਗਭਗ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਹੈ ਤੇ ਇਕੱਠ ਮੇਲੇ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹੋ ਗਿਆ, ਵੀ ਜਿੰਨਾ ਕੁ ਮੇਲਾ ਲੱਗਿਆ ਇੱਥੇ ਜਿੰਨੀ ਜਗ੍ਹਾ ਦੇ ਵਿੱਚ, ਉਸ ਤੋਂ ਇਕੱਠ ਇੱਥੇ ਬਹੁਤ ਜ਼ਿਆਦਾ ਹੋ ਗਿਆ ਮੇਲੇ ਦੇ ਵਿੱਚ। ਰਾਜਪੁਰੇ ਵਾਲੇ ਮੇਲੇ ਨਾਲੋਂ ਭੀੜ ਬਹੁਤ ਜ਼ਿਆਦਾ, ਉਹਦੇ ਨਾਲੋਂ ਬਹੁਤ ਜ਼ਿਆਦਾ ਇਕੱਠ ਹੈ। ਤੇ ਆਜੋ ਤੁਹਾਨੂੰ ਮੇਲਾ ਦਿਖਾਉਣੇ ਆ ਤੇ ਮੇਲੇ ਦੀ ਹਰੇਕ ਕਲਿੱਪ ਤੁਹਾਨੂੰ ਆਪਣੇ ਚੈਨਲ ਤੇ ਦੇਖਣ ਨੂੰ ਮਿਲੂਗੀ, ਉਹਦੇ ਲਈ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਲੱਖ ਦੇ ਲਵੇ ਲਾਗੇ, ਜਲਦੀ ਜਲਦੀ ਲੱਖ ਪੂਰਾ ਕਰ ਦਿਓ। ਤੇ ਆਜੋ ਮੇਲਾ ਤੁਹਾਨੂੰ ਦਿਖਾਉਣੇ ਆ। ਗਰਮੀ ਬਹੁਤ ਹੈ ਅੱਜ ਤੇ ਕਿਸਾਨਾਂ ਦੇ ਵਿੱਚ ਭਾਰੀ ਉਤਸ਼ਾਹ ਮੇਲੇ ਨੂੰ ਲੈ ਕੇ। ਤੇ ਇੱਧਰ ਦੇਖੋ ਵੀ ਐਸ ਟੀ ਵਾਲੇ, ਉਹੀ ਕੰਪਨੀ ਆ ਇਹ ਜਿਹਦਾ ਜੀਟਰ ਦੇ ਨਾਲ ਟਾਈ ਅਪ ਹੈ ਤੇ ਪੰਤਾਲੀ ਗਿਆਰਾਂ ਪੰਜਾਹ ਗਿਆਰਾਂ ਕੱਢਿਆ। ਇਹ ਕਹਿੰਦੇ ਵੀ ਸਾਡਾ ਉਨਾਹਠ ਗਿਆਰਾਂ ਆਊਗਾ, ਵੀ ਮਤਲਬ ਜਿਹੜਾ ਪੰਜਾਹ ਗਿਆਰਾਂ ਇਹ ਇਹ ਉਨਾਹਠ ਗਿਆਰਾਂ ਦਾ ਹੀ ਕੰਪੀਟੀਸ਼ਨ ਦਾ Tractor ਹੈ। ਤੇ ਅੱਗੇ ਤੁਹਾਨੂੰ ਫੀਡ ਵਾਲੀਆਂ ਸਟਾਲਾਂ ਸਾਰੀਆਂ ਕੰਪਨੀ ਦੀਆਂ, ਤੇ ਇੱਧਰ ਮੱਕੀ ਦੇ ਅਚਾਰ ਦੀ ਸਟਾਲ ਲਾਈ ਹੋਈ ਆ ਬਾਈ ਹੋਰਾਂ ਨੇ। ਤੇ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਕਿੰਨਾ ਜ਼ਿਆਦਾ ਭਾਰੀ ਇਕੱਠ ਹੈ। ਤੇ ਹਰੇਕ ਵੀਰਵਾਲ ਕੰਪਨੀ ਦੀ ਸਟਾਲ ਦੇਖ ਸਕਦੇ ਹੋ ਤੁਸੀਂ, ਵੀਰਵਾਲ ਸੁਪਰ ਸੀਡਰ ਰੋਟਾਵੇਟਰ, ਇਹਦਾ ਨਾਂ ਜ਼ਰੂਰ ਸੁਣਿਆ ਹੋਊਗਾ। ਤੇ ਅੱਗੇ ਕਣਕ ਦੇ ਬੀਜਾਂ ਦੀ ਜੇ ਗੱਲ ਕਰੀਏ ਤਾਂ super gold Karnal seed farm ਲੁਧਿਆਣੇ ਵਾਲੇ ਬੈਠੇ ਨੇ। ਐਚ ਡੀ ਤੇਤੀ ਛਿਆਸੀ ਚੌਂਤੀ ਜ਼ੀਰੋ ਛੇ ਆਰ ਐਸ ਵਨ ਚਪਾਤੀ ਨੰਬਰ ਵਨ, ਇਹ ਬੀਜ ਇੱਥੇ ਮਿਲ ਰਹੇ ਨੇ। ਤੇ ਇਹਨਾਂ ਦੀ ਸਟਾਲ ਤੇ ਇਕੱਠ ਦੇਖ ਸਕਦੇ ਹੋ, ਕਾਫੀ ਜ਼ਿਆਦਾ ਇਕੱਠ ਹੈ। ਤੇ ਅੱਗੇ ਪੈਗਰੋ ਗਰੁੱਪ ਹੈ ਜਿਹਦੇ ਵਿੱਚ ਜਿਹੜਾ ਡੀਲਰਸ਼ਿਪ ਹੈ ਬਾਈ ਦੀ, ਤੇ ਇਹਨਾਂ ਕੋਲੇ ਜਸਵੰਤ ਦਸ਼ਮੇਸ਼ ਇਹ ਸੁਪਰ ਸੀਡਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਜਸਵੰਤ ਦਾ ਨਾਮ ਤੁਹਾਨੂੰ ਪਤਾ ਵੀ ਸਾਡੇ ਸੁਨਾਮ ਏਰੀਏ ਦੀ ਕੰਪਨੀ ਆ ਜਿਹਨੇ ਸੁਪਰ ਸੀਡਰਾਂ ਦੇ ਵਿੱਚ ਐਤਕੀ ਬਹੁਤ ਜ਼ਿਆਦਾ ਨਾਮ ਕਮਾਇਆ। ਤੇ ਇਹਨਾਂ ਦਾ ਰੈਲਾ ਵੀ ਚੱਲਦਾ, ਸੁਪਰ ਸੀਡਰ ਵਧੀਆ ਵੀ ਆ, ਤਾਂਹੀਓ ਇੰਨਾ ਨਾਮ ਬਣਿਆ। ਤੇ ਇਸ ਸਾਲ ਮੈਨੂੰ ਡੀਲਰਾਂ ਨੇ ਦੱਸਿਆ ਵੀ ਸੈਕਿੰਡ ਦੇ ਵਿੱਚ ਜਿਹੜੀ ਜਸਵੰਤ ਦੀ ਡਿਮਾਂਡ ਬਹੁਤ ਹੈ, ਵੀ ਭੱਜ ਕੇ ਵਿਕ ਜਾਂਦਾ, ਹੋਰਾਂ ਦੇ ਮੁਕਾਬਲੇ ਬਹੁਤ ਜਲਦੀ ਵਿਕ ਜਾਂਦਾ। ਜਿਵੇਂ ਆਪਣਾ ਬਾਈ ਜੀਵਨ ਹੈ ਮੰਡੇਰਾਂ ਵਾਲਾ, ਉਹ ਜਸਵੰਤ ਹੀ ਵੇਚਦਾ ਜ਼ਿਆਦੇ। ਤੇ ਟਾਟਾ ਪਾਵਰ ਸੋਲਰ ਵਾਲੇ ਦੇਖ ਸਕਦੇ ਹੋ ਤੁਸੀਂ ਅੱਗੇ। ਮੇਨ ਮੇਨ ਤੁਹਾਨੂੰ ਹਰੇਕ ਚੀਜ਼ ਦਿਖਾਵਾਂਗੇ। ਦੇਖੋ ਸਾਈਲੇਜ ਦੀ ਕੁਆਲਿਟੀ ਦੇਖੋ, ਕੱਢ ਕੱਢ ਲਾਏ ਹੋਏ ਨੇ ਸੈਂਪਲ। ਮੇਲੇ ਵਿੱਚ ਸਾਰੇ ਕਿਸਾਨਾਂ ਨੂੰ ਜੀ ਆਇਆਂ ਨੂੰ। ਤੇ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਸਟਾਲਾਂ ਲਾਉਂਦੀਆਂ ਨੇ, ਹਰੇਕ ਤੁਹਾਨੂੰ ਆਪਣੇ ਵੱਲ ਆਵਾਜ਼ ਮਾਰੂਗਾ ਵੀ ਸਾਡਾ ਪ੍ਰੋਡਕਟ ਲਓ, ਸਾਡਾ ਪ੍ਰੋਡਕਟ ਦੇਖੋ। ਤੇ ਇੱਥੇ ਦੀ ਬੈਸਟ ਹੀ, ਜਿਵੇਂ ਇਹਨਾਂ ਨੇ ਆਪਣਾ ਦੇਖੋ ਟਰਾਇਲ ਲਾਇਆ ਹੋਇਆ, ਕਿੰਨਾ ਉੱਚਾ ਬੂਟਾ, ਵੀ ਆਪਣਾ ਪੂਰਾ ਦੀ ਬੈਸਟ ਦਿਖਾਉਂਦੀ ਆ ਕੰਪਨੀ। ਤੇ ਅੱਗੇ ਆਪਣੀ ਇਫਸ ਵਾਲਿਆਂ ਦੀ ਆ ਗਈ ਬੰਸੀ ਗੋਲਡ, ਜਿਹੜੀ ਤੁਹਾਨੂੰ ਪਤਾ ਪੀ ਏ ਯੂ ਤੋਂ ਟੈਸਟਡ ਬਹੁਤ ਜ਼ਿਆਦਾ ਘੈਂਟ ਮੂੰਗੀ ਆ।
ਤੇ ਮੂੰਗੀ ਦੀ ਆਪਾਂ ਬਹੁਤ ਪ੍ਰਮੋਸ਼ਨ ਕੀਤੀ ਸੀ ਤੇ ਇਕੱਠ ਦੇਖ ਸਕਦੇ ਹੋ ਸਟਾਲ ਤੇ ਵਧੀਆ। ਤੇ ਜੇ ਦੱਸੀਏ ਤੁਹਾਨੂੰ ਮੇਲਿਆਂ ਦਾ ਵੀ ਸਭ ਤੋਂ ਵਧੀਆ ਮੇਲਾ ਕਿਹੜਾ ਹੁੰਦਾ, ਤਾਂ ਪੰਜਾਬ ਦੇ ਵਿੱਚ ਪੀ ਏ you university ਦੇ ਵਿੱਚ ਜਿਹੜਾ ਮੇਲਾ ਲੱਗਦਾ ਲੁਧਿਆਣੇ, ਉਹਦਾ ਕੋਈ ਮੁਕਾਬਲਾ ਨਹੀਂ, ਕਿਉਂਕਿ ਸਰਕਾਰੀ ਮੇਲਾ, ਇਹ ਸਾਰੇ ਪ੍ਰਾਈਵੇਟ ਮੇਲੇ ਨੇ। ਉੱਥੇ ਇਕੱਠ ਵੀ ਬਹੁਤ ਜ਼ਿਆਦਾ ਹੁੰਦਾ, ਸਿੱਖਣ ਨੂੰ ਬਹੁਤ ਕੁਝ ਮਿਲਦਾ, ਦੇਖਣ ਨੂੰ ਬਹੁਤ ਕੁਝ ਮਿਲਦਾ, ਕਾਫੀ ਕੁਝ ਹੁੰਦਾ ਉਸ ਮੇਲੇ ਦੇ ਵਿੱਚ। ਤੇ ਤੇਰਾਂ ਤੇ ਚੌਦਾਂ ਤਰੀਕ ਦਾ ਉਹ ਮੇਲਾ, ਉਹਦੀਆਂ ਵੀ ਸਾਰੀਆਂ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਦੇਖਣ ਨੂੰ ਮਿਲ ਜਾਣਗੀਆਂ, ਉਹਦੇ ਲਈ ਵੀ ਕਰ ਲਿਓ ਸਬਸਕ੍ਰਾਈਬ, ਫੋਲੋ। ਤੇ ਅੱਗੇ ਸੋਨਾਲੀਕਾ ਫੈਨਸ ਦੇਖੋ ਜੀ, ਹੈਵੀ ਡਿਊਟੀ ਮਤਲਬ ਸੋਨਾਲੀਕਾ, ਤੁਹਾਨੂੰ ਪਤਾ ਵੀ ਪੁਰਜੇ ਬਹੁਤ ਭਾਰੀ ਲਾਉਂਦਾ ਸੋਨਾਲੀਕਾ। ਤੇ ਮੈਸ਼ੀਓ ਦੀ ਸਟਾਲ ਇੱਥੇ ਲੱਗੀ ਹੋਈ ਹੈ, ਡੀਲਰ ਲੈਵਲ ਦੀ ਸਟਾਲ ਹੈ। ਤੇ ਜਿਹੜੀ ਕੰਪਨੀ ਦੀ ਸਟਾਲ ਹੈ ਉਹ ਲੁਧਿਆਣੇ ਹੋਊਗੀ, ਲੁਧਿਆਣੇ ਸਭ ਤੋਂ ਵੱਡੀਆਂ ਸਟਾਲਾਂ ਦੇ ਵਿੱਚ ਹੁੰਦਾ ਮੈਸ਼ੀਓ। ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਇਹ ਵੀ ਕੰਪਨੀ ਵਧੀਆ ਪੈਰ ਲਾ ਰਹੀ ਆ। ਤੇ ਅੱਗੇ ਜਗਤਜੀਤ ਨੇ ਵੀ ਇੱਕ ਸਾਈਡ ਤੇ ਡੀਲਰ ਲਾ। ਇਹ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਮੈਸ਼ੀਓ ਵਰਗੀਆਂ, ਇਹਨਾਂ ਦੀਆਂ ਤੁਹਾਨੂੰ ਵੱਡੀਆਂ ਵੱਡੀਆਂ ਸਟਾਲਾਂ ਦੇਖਣ ਨੂੰ ਮਿਲਦੀਆਂ ਨੇ ਲੁਧਿਆਣੇ ਮੇਲੇ ਦੇ ਵਿੱਚ। ਤੇ ਉੱਥੇ ਜਦੋਂ ਮੈਸ਼ੀਓ ਦੇ ਨਾਲ ਹੀ ਹੁੰਦੀ ਆ ਸ਼ਕਤੀਮਾਨ ਦੀ, ਇੱਥੇ ਵੀ ਆ, ਇੱਥੇ ਵੀ ਬਹੁਤ ਵੱਡੀ ਸਟਾਲ ਲੱਗੀ ਹੋਈ ਆ ਗੋਇਲ ਸੇ ਗੋਇਲ ਸੇਲਜ਼ ਕਾਰਪੋਰੇਸ਼ਨ ਸ਼ਕਤੀਮਾਨ ਵਾਲਿਆਂ ਦੀ। ਤੇ ਉੱਥੇ ਜ਼ਿਆਦਾ ਵੱਡੀ ਹੁੰਦੀ ਆ ਲੁਧਿਆਣੇ ਮੇਲੇ ਵਿੱਚ ਉੱਥੇ, ਕਿਉਂਕਿ ਕੰਪਨੀ ਆਪਦੇ ਪੱਧਰ ਤੇ ਲਾਉਂਦੀ ਆ। ਸਾਡਾ ਜਿਹੜਾ ਜ਼ਿਮੀਂਦਾਰ ਆ, ਜ਼ਿਮੀਂਦਾਰ ਨੂੰ ਸ਼ੌਂਕ ਆ ਲੋਹੇ ਦਾ, ਤੇ ਲੋਹੇ ਦੇ ਆਲੇ ਦੁਆਲੇ ਤੁਹਾਨੂੰ ਜ਼ਿਮੀਂਦਾਰ ਵਾਧੂ ਦੇਖਣ ਨੂੰ ਮਿਲੂਗਾ, ਕਿਤੇ ਵੀ ਦੇਖ ਲਓ ਤੁਸੀਂ। ਤੇ ਸਵਰਾਜ ਦਾ Tractor ਦੇਖੋ ਨੌ ਸੌ ਉਣਹੱਤਰ, ਬਹੁਤ ਜ਼ਬਰਦਸਤ ਲੁੱਕ ਹੈ ਇਹਦੀ, ਮੌਨਸਟਰ Tractor ਹੈ। ਤੇ ਚੁਤਾਲੀ ਜਦੋਂ ਦਾ ਲਾਲ ਰੰਗ ਦੇ ਵਿੱਚ ਆਇਆ, ਇਹਦੇ ਵੀ ਬਹੁਤ ਚਰਚੇ ਨੇ। ਤੇ ਦੇਖੋ ਤੁਸੀਂ ਚੜ੍ਹ ਚੜ੍ਹ ਕੇ ਫੋਟੋਆਂ ਖਿਚਾਉਂਦੇ ਨੇ ਜ਼ਿਮੀਂਦਾਰ। ਤੇ ਅੱਗੇ ਫਿਰ ਫੀਡ ਦੀਆਂ ਸਟਾਲਾਂ ਨੇ ਜੀ, ਤੇ ਸੋਲਰ ਅਪਸਰਾ ਕਿਤਾਬ ਘਰ, ਕਿਤਾਬਾਂ ਪੜ੍ਹਨ ਦਾ ਸ਼ੌਂਕ ਰੱਖਦੇ ਨੇ ਜਿਹੜੇ ਮੁੰਡੇ, ਬਹੁਤ ਘੱਟ ਅੱਜ ਕੱਲ੍ਹ ਦੀ ਜਨਰੇਸ਼ਨ ਇਸ ਵੱਲ ਨੂੰ ਹੈਗੀ ਆ, ਪਰ ਇਸ ਮੇਲੇ 'ਤੇ ਤੁਸੀਂ ਦੇਖ ਸਕਦੇ ਹੋ ਕਿਤਾਬਾਂ ਵਾਲੀ ਸਟਾਲ 'ਤੇ ਵੀ ਵਧੀਆ ਇਕੱਠ ਤੁਹਾਨੂੰ ਦੇਖਣ ਨੂੰ ਮਿਲੂ। ਅਪੋਲੋ ਟਾਇਰਸ, ਮਤਲਬ ਵੀ ਜਿੰਨਾ ਵੀ ਮੇਲੇ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਲੋਹੇ ਦੀਆਂ ਸਟਾਲਾਂ ਦੇਖਣ ਨੂੰ ਮਿਲਣਗੀਆਂ, ਠੀਕ ਹੈ ਨਾ। ਇੰਪਲੀਮੈਂਟ ਕਹਿ ਲਓ ਜਾਂ ਦੇਸੀ ਆਪਾਂ ਕਹਿ ਹੀ ਦਿੰਦੇ ਹਾਂ ਵੀ ਕੀ ਇਕੱਲੇ ਤੋਂ ਬਣ ਜੂ, ਜੋ ਨਹੀਂ ਬਣਿਆ ਲੱਖਾਂ ਤੋਂ, ਲੋਹੇ ਪੂਰਾ ਹੁੰਦਾ ਨਹੀਂ ਅੱਜ ਕੱਲ੍ਹ ਤਾਂ ਜੱਟਾਂ ਤੋਂ। ਇੱਥੇ ਇੰਨਾ ਜ਼ਿਆਦਾ ਇਕੱਠ ਕਿਉਂ ਆ, ਤੁਹਾਨੂੰ ਇਹਦੀ ਵੀ ਦੱਸ ਦਿੰਦੇ ਹਾਂ ਗੱਲਬਾਤ ਵੀ ਇੱਕ ਜਗ੍ਹਾ 'ਤੇ ਇੰਨਾ ਜ਼ਿਆਦਾ ਇਕੱਠ ਕੀ ਕਾਰਨ ਕੀ ਹੋ ਗਿਆ। ਇਹ ਪਰਚੀਆਂ ਪਾਉਂਦੇ ਆ ਜੀ, ਡਰਾ ਸਿਸਟਮ ਹੈ, ਕੋਈ ਰੋਟਾਵੇਟਰ ਵਗੈਰਾ ਕੱਢਣਾ ਇਹਨਾਂ ਨੇ ਤੇ ਉਹ ਇੱਕ ਬੰਦੇ ਨੂੰ ਹੀ ਨਿਕਲੂਗਾ। ਤੇ ਇਕੱਠ ਪਰ ਬਹੁਤ ਜ਼ਿਆਦਾ ਹੋ ਰਿਹਾ ਇੱਥੇ, ਇਹ ਸਿਸਟਮ ਹੈ। ਤੇ ਮੇਲੇ ਦੀ ਰੌਣਕ ਤੁਸੀਂ ਦੇਖ ਸਕਦੇ ਹੋ। ਇੱਧਰ ਗੋਲਡਨ ਪੰਜਾਬ ਵਾਲਿਆਂ ਦੀ ਸਟਾਲ ਆ ਗਈ, ਇਹ ਮੈਨੂੰ ਇੰਸਟਾਗ੍ਰਾਮ ਤੇ ਭੇਜਦੇ ਰਹਿੰਦੇ ਨੇ ਫੋਟੋਆਂ ਜੀ ਇਹਨਾਂ ਦੀਆਂ। ਤੇ ਜਿੱਧਰ ਵੀ ਨਿਗਾਹ ਮਾਰੋ ਇਕੱਠ, ਗੈਦਰਿੰਗ ਮੇਲੇ ਦੇ ਉੱਤੇ ਬਹੁਤ ਜ਼ਿਆਦਾ।
ਇਕੱਠ ਇਸ ਵਾਰ ਬਹੁਤ ਜ਼ਿਆਦਾ ਹੋ ਗਿਆ ਇਸ ਮੇਲੇ ਦੇ ਉੱਤੇ। ਤੇ ਅੱਗੇ ਆਪਾਂ ਦੇਖਦੇ ਹਾਂ ਵੀ ਕੀ ਕੁਝ ਹੈ। ਤੁਹਾਨੂੰ ਇੱਕ ਵਾਰੀ ਆਪਾਂ ਵੀਡੀਓ ਦੇ ਵਿੱਚ ਮੋਟਾ-ਮੋਟਾ ਸਾਰੇ ਮੇਲੇ ਦਾ ਗੇੜਾ ਕਢਾ ਦੇਣਾ। ਤੇ ਸੋਲਰ ਵਾਲੇ ਹੁਣ ਬਹੁਤ ਹੋ ਗਏ, ਸੋਲਰ ਹਰੇਕ ਇੰਡਸਟਰੀ ਦੇ ਵਿੱਚ ਕੰਪੀਟੀਸ਼ਨ ਹੋ ਗਿਆ। ਤੇ ਇੱਥੇ ਪਾਣੀ ਪਿਆਉਂਦੇ ਨੇ, ਤਾਂ ਕਰਕੇ ਕਾਫੀ ਜ਼ਿਆਦਾ ਭੀੜ ਲੱਗੀ ਹੋਈ ਆ। ਤੇ ਸਟੇਜ ਦੇ ਨੇੜੇ ਪਹੁੰਚ ਗਏ ਜੀ ਆਪਾਂ।
ਉਹ ਜਲਦੀ ਆ ਜਾਣ।
ਤੇ ਇਹਦੇ ਵਿੱਚ ਹੁਣ ਤੁਹਾਨੂੰ ਸਪੀਕਰਾਂ ਦੀ ਆਵਾਜ਼ ਸ਼ਾਇਦ ਵਿੱਚ ਡਿਸਟਰਬ ਕਰੂਗਾ, ਕਿਉਂਕਿ ਇੱਧਰ ਸਪੀਕਰ ਲੱਗੇ ਹੋਏ ਨੇ ਸਟੇਜ ਵਾਲੇ।
ਜੇ ਕੋਈ ਬਾਅਦ ਦੇ ਵਿੱਚ ਆਉਂਦਾ ਹੈ ਤਾਂ ਉਹਨਾਂ ਦਾ ਨੰਬਰ ਰਹਿ ਜਾਏਗਾ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਣਾ।
ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੀਆਂ ਸਟਾਲਾਂ ਨੇਗੀਆਂ ਉਹ ਖੇਤੀਬਾੜੀ ਦੇ ਸਪਰੇਹਾਂ ਵਗੈਰਾ ਦੀਆਂ ਪ੍ਰੋਡਕਟਾਂ ਦੀਆਂ ਸਟਾਲਾਂ ਆ ਗਈਆਂ ਜ਼ਿਆਦਾ।
ਆਉਣਾ ਹੈ ਜੀ ਤੁਸੀਂ International player.
ਤੇ ਦੇਖੋ ਪੈਨਰ ਦੇ ਨੇ ਲਾਈ ਆ ਕੋਰਟੇਵਾ ਦੇ ਨਾਲ। ਯਾਰਾ ਦੇ ਜ਼ਿੰਕ ਵਾਲਿਆਂ ਦੀ ਸਟਾਲ ਦੇਖ ਸਕਦੇ ਹੋ, ਇਹਨਾਂ ਦੇ ਜ਼ਿੰਕ ਵਗੈਰਾ ਬਹੁਤ ਚੰਗੇ ਹੁੰਦੇ ਨੇ।
Malout ਤੋਂ ਕਬੱਡੀ ਦੇ ਖਿਡਾਰੀ ਬਹੁਤ ਨਿਕਲੇ ਨੇ।
ਅਮਰ ਬਾਇਓਟੈਕ, ਵੱਖ-ਵੱਖ ਪੈਸਟੀਸਾਈਡ ਇਨਸੈਕਟੀਸਾਈਡ ਕੰਪਨੀਆਂ ਜਿਹੜੀਆਂ ਪੈਸਟੀਸਾਈਡ ਲਾਈਨ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੀਆਂ ਸਟਾਲਾਂ ਤੁਹਾਨੂੰ ਇਸ ਲਾਈਨ ਦੇ ਵਿੱਚ ਮਿਲ ਜਾਣਗੀਆਂ।
ਜਿਹੜੇ ਕਬੱਡੀ ਦੇ ਖਿਡਾਰੀ ਨਿਕਲੇ ਨੇ ਉਹ ਕਿਸਾਨੀ ਤੋਂ ਨਿਕਲੇ ਨੇ। ਅੱਜ ਮੈਂ ਖੇਡ ਤੇ ਕਿਸਾਨੀ ਦਾ ਅੱਜ ਮੈਂ ਇੱਕ ਮੇਲ ਤੁਹਾਡੇ ਸਾਹਮਣੇ ਸਾਂਝਾ ਕਰਨਾ ਚਾਹਾਂਗਾ। ਖਿਡਾਰੀ ਕਿਸਾਨੀ ਕਿਸਾਨੀ ਚਾਹੀਦੀ ਹੈ ਜਿੱਥੇ ਤੁਹਾਡੇ ਵਰਗੇ ਸੂਰਮੇ ਖਿਡਾਰੀ ਪੈਦਾ ਹੁੰਦੇ ਨੇ।
ਬਹੁਤ ਸਸਤਾ ਫੰਗੀਸਾਈਡ ਦੇਈ ਜਾਂਦੇ ਨੇ ਤੁਹਾਨੂੰ ਆਪਣੇ ਪੈਸਟੀਸਾਈਡ ਵਾਲੇ। ਇੱਥੇ ਕਸਟੋਡੀਆ ਦਾ ਰੇਟ ਤੇਈ ਚੌਵੀ ਸੌ ਰੁਪਏ ਬੋਲਦੇ ਆ, ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ, ਬਹੁਤ ਜ਼ਿਆਦਾ ਘੱਟ ਰੇਟ ਹੈ ਆਪਣੇ ਜਿਹੜਾ ਪੈਸਟੀਸਾਈਡ ਵਾਲਿਆਂ ਦੇ, ਜਿਨ੍ਹਾਂ ਦੀ ਵੀ ਆਪਾਂ ਐਡ ਕਰਦੇ ਆ ਵੀ ਸਸਤਾ ਕੈਸ਼ ਕਾਊਂਟਰ, ਉੱਥੇ ਤੁਹਾਨੂੰ ਬਹੁਤ ਘੱਟ ਰੇਟ ਮਿਲ ਜੂ।
ਹਾਲ ਹੀ ਦੇ ਵਿੱਚ ਪੈਰਿਸ ਓਲੰਪਿਕ ਖੇਡਾਂ ਹੋਈ ਜਾਂਦੀਆਂ ਨੇ। ਹਾਕੀ ਵਿੱਚ ਗਿਆਰਾਂ ਖਿਡਾਰੀ, ਬਹੁਤ ਹੈਰਾਨਗੀ ਦੀ ਗੱਲ ਹੁੰਦੀ ਹੈ, ਗਿਆਰਾਂ ਖਿਡਾਰੀ, ਗਿਆਰਾਂ ਦੇ ਵਿੱਚੋਂ ਇੱਕ ਖਿਡਾਰੀ ਯੂਪੀ ਦਾ ਸੀ।
ਨਾਮ ਨਹੀਂ ਦੱਸ ਸਕਦੇ, ਬਾਈ ਨੇਮ ਰੇਟ ਨਹੀਂ ਦੱਸ ਸਕਦੇ ਕੰਪਨੀ ਦਾ, ਬਹੁਤ ਕਾਰਨ ਹੁੰਦੇ ਨੇ ਉਹਦੇ ਪਿੱਛੇ। ਤੇ ਗ੍ਰੀਨ ਲਾਈਨ ਵਾਲਿਆਂ ਦੇ ਤੇ ਗ੍ਰੀਨ ਲਾਈਨ ਵਾਲਿਆਂ ਦੀ ਮੱਕੀ ਆ ਜੀ ਇਕੱਤੀ ਇਕੱਤੀ, ਜਿਹਦਾ ਬਹੁਤ ਸੋਹਣਾ ਰਿਜ਼ਲਟ ਆ।
ਜਿਸ ਕੋਲ।
ਤੇ ਇੱਥੇ ਸ਼ੋਰ ਬਹੁਤ ਜ਼ਿਆਦਾ ਸੀਗਾ ਤੇ ਕਿਸੇ ਟੈਕਨੀਕਲ ਕਾਰਨ ਕਰਕੇ ਆਪਣੇ ਮੈਕ ਹਿੱਲ ਗਏ, ਜਿਹਦੇ ਕਰਕੇ ਇਹ ਆਵਾਜ਼ ਬਾਅਦ ਦੇ ਵਿੱਚ ਲਾਉਣੀ ਪੈ ਰਹੀ ਆ। ਤੇ ਪੈਸਟੀਸਾਈਡ ਲਾਈਨ ਦੀ ਆਪਾਂ ਗੱਲ ਕਰ ਰਹੇ ਸੀ, ਜਿਵੇਂ ਕਸਟੋਡੀਆ ਦਾ ਰੇਟ ਬੋਲਿਆ ਸੀ ਰਾਜਪੁਰੇ ਮੇਲੇ ਦੇ ਵਿੱਚ ਬਾਈ ਸੌ ਉਹਨਾਂ ਨੇ ਆਫਰ ਤੇ, ਤੇ ਇੱਥੇ ਜਿਹੜਾ ਨਾਰਮਲ ਰੇਟ ਦੱਸਿਆ ਚੌਵੀ ਸੌ, ਇਹ ਕੰਪਨੀ ਰੇਟ ਦੱਸਦੀ ਆ। ਹੁਣ ਤੁਸੀਂ ਕਹਿੰਦੇ ਹੁੰਦੇ ਵੀ ਜਿਹੜੇ ਕੈਸ਼ ਕਾਊਂਟਰਾਂ ਤੇ ਆਪਾਂ ਵੀਡੀਓ ਬਣਾਉਣ ਜਾਂਦੇ ਆ ਵੀ ਬਾਏ ਨੇਮ ਰੇਟ ਨਹੀਂ ਦੱਸਦੇ, ਵੀ ਬਾਇਰ, ਐਮੀ ਸਟਾਰ, ਕਸਟੋਡੀਆ, ਫੇਮ, ਵੀ ਚੱਕ ਕੇ ਲੀਟਰ ਤੁਹਾਨੂੰ ਆਏ ਆ ਵੀ ਕੱਲੀ ਕੱਲੀ ਦਵਾਈ ਦੇ ਰੇਟ ਬੋਲਦੇ। ਬਾਈ ਦੇਖੋ, ਜੇ ਇਦਾਂ ਬੋਲਤਾ ਨਾ ਤਾਂ ਕੰਪਨੀ ਨੇ ਸਪਲਾਈ ਨਹੀਂ ਦੇਣੀ ਮੁੜ ਕੇ ਦੁਕਾਨਦਾਰ ਨੂੰ, ਤੇ ਸੀਆਈ ਸਟਾਫ ਵਾਲੇ ਅਗਲੇ ਦਿਨ ਚੱਕ ਕੇ ਲੈ ਜਾਣਗੇ ਵੀ ਤੁਸੀਂ ਇੰਨੇ ਘੱਟ ਰੇਟ ਤੇ ਵੇਚੀ ਜਾਂਦੇ ਹੋ, ਕੰਪਨੀ ਦਾ ਰੇਟ ਆਲ ਇੰਡੀਆ ਦਾ ਖਰਾਬ ਕਰੀ ਜਾਂਦੇ ਹੋ। ਇਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹਾਂ, ਸਸਤਾ ਹੈਗਾ ਉੱਥੇ ਕੈਸ਼ ਕਾਊਂਟਰ ਕਰਕੇ ਤਾਂ ਹੈਗਾ, ਤੁਸੀਂ ਫੋਨ ਤੇ ਰੇਟ ਪਤਾ ਕਰ ਲਓ, ਨੋ ਡਾਊਟ WhatsApp ਤੇ ਕਰ ਲਓ, ਫੋਨ ਚੱਕ ਲੈਂਦੇ ਨੇ ਉਹ। ਤੇ ਸਾਰੇ ਮੇਲੇ ਦੇ ਵਿੱਚ ਲਗਭਗ ਗੇੜਾ ਆ ਗਿਆ ਜੀ, ਤੇ ਆਪਾਂ ਦੁਬਾਰਾ ਆ ਗਏ ਸਟੇਜ ਤੇ। ਤੇ ਇੱਥੇ ਤੁਹਾਨੂੰ ਦੱਸ ਦਈਏ ਇੱਕ ਚੌਵੀ ਲੱਖ ਦਾ ਟਾਇਰ ਹੈ B K T ਦਾ, ਨਹੀਂ ਚੌਵੀ ਦਾ ਨਹੀਂ, ਛੱਬੀ ਲੱਖ ਦਾ ਟਾਇਰ B K T ਦਾ। ਸਾਈਡ ਤੇ ਉਹਦੀ ਵੀਡੀਓ ਵੀ ਮੈਂ ਚਲਾ ਦੂੰਗਾ, ਉਹਦੀ ਕਵਰੇਜ ਆਪਾਂ ਸਿੱਧੇ ਮੱਥੇ ਨਹੀਂ ਕੀਤੀ, ਰੀਲ ਬਣਾਈ ਅਲੱਗ। ਉਹ ਟਾਇਰ ਦੀ ਕੀਮਤ ਸੱਚੀ ਛੱਬੀ ਲੱਖ ਦੀ, ਜੇ ਨਹੀਂ ਯਕੀਨ ਆਉਂਦਾ ਤਾਂ ਆਪਣੇ ਚੈਨਲ ਤੇ ਜਾ ਕੇ ਤੁਸੀਂ ਰੀਲ ਦੇਖ ਸਕਦੇ ਹੋ। ਉਹਦੇ ਵਿੱਚ ਮੈਂ ਕੰਪਨੀ ਵਾਲਿਆਂ ਨੂੰ ਵੀ ਪੁੱਛਿਆ ਵੀ ਕਿੰਨੀ ਹੈ ਟਾਇਰ ਦੀ ਕੀਮਤ, ਤਾਂ ਉਹਨਾਂ ਨੇ ਦੱਸਿਆ ਛੱਬੀ ਲੱਖ। ਉਹ ਇੱਕ ਬਹੁਤ ਵੱਡਾ ਟਰੱਕ ਹੁੰਦਾ, ਉਹਦੇ ਪੈਂਦੇ ਨੇ ਉਹ ਟਾਇਰ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਟੇਜ ਲਵੇ ਘੁੰਮ ਘੁਮਾ ਕੇ ਆਪਾਂ ਦੁਬਾਰੇ ਆ ਗਏ। ਤੇ ਇਹ ਸੀ ਜੀ ਸਾਰਾ Malout ਦਾ ਮੇਲਾ। ਅਗਲੇ ਮੇਲੇ ਦੇਖਣ ਲਈ ਸਬਸਕ੍ਰਾਈਬ ਕਰ ਲਓ। ਕਿਵੇਂ ਲੱਗਿਆ ਜਰੂਰ ਦੱਸਿਓ।